ललित, थोड़ा सा पीछे, पीछे, थोड़ा सा। सारे, हाँ।
ਸਾਈਡ ਤੇ ਕਰ ਲਓ ਯਾਰ। ਨਹੀਂ, ਨਹੀਂ, ਅਸੀਂ ਕਿਹੜਾ ਕਿਸੇ ਨਾਲ ਗੱਲ ਕਰਨੀ ਹੈ?
ਤੁਸੀਂ
ਗੱਲ ਇਹ ਆ, ਨਾ ਤਾਂ ਅਸੀਂ ਕੋਈ ਨਾਰੀਅਲ ਤੋੜਨਾ, ਨਾ ਅਸੀਂ ਕੋਈ ਉਹ ਕਰਨਾ। ਸਿੱਧੀ ਗੱਲ, ਅਸੀਂ ਲੱਡੂ ਵੰਡਣੇ ਆ। ਹਰਦਿਆਲ ਸਿੰਘ ਇਹਦੇ ਲਈ 26 ਕਰੋੜ ਰੁਪਏ ਲੈ ਕੇ ਆਇਆ, ਮੈਂ ਤਾਂ ਖੁਸ਼ੀ ਜ਼ਾਹਰ ਕਰਦਾ ਬਸ, ਹੋਰ ਕੋਈ ਮਤਲਬ ਨਹੀਂ ਹੈਗਾ ਮਤਲਬ। ਠੀਕ ਹੈ ਜੀ। ਉਹਦੇ ਲਈ ਮੈਂ ਦੇਖੋ, ਤੁਸੀਂ ਧੱਕਾ ਕਰਦੇ ਆ ਹਰ ਥਾਂ ਤੇ ਇਹ। ਤੇ ਅੱਜ ਜਿਹੜਾ ਇਹ ਲੈ ਕੇ ਆਇਆ, ਉਹਨਾਂ ਨੂੰ ਬੁਲਾ ਲਓ ਯਾਰ, ਚਲ ਕੋਈ ਗੱਲ ਨਹੀਂ, ਨਹੀਂ ਜਾਣ ਦਿੰਦੇ, ਕੋਈ ਪ੍ਰੋਬਲਮ ਨਹੀਂ ਹੈਗੀ ਮੈਨੂੰ, ਠੀਕ ਹੈ ਨੀ? ਇਹ ਤੋਂ ਬਾਅਦ ਤਾਂ ਇਹ ਨਿਕਲਣ ਲਈ ਤਾਂ ਹਰਦਿਆਲ ਸਿੰਘ ਨੇ ਬਣਾਇਆ ਨਾ ਇਹ ਪੁਲ ਤਾਂ, ਇਹ ਆਮ ਲੋਕ ਕਰੋੜ ਰੁਪਏ ਪੁਲ ਬਣ ਗਿਆ। ਮੈਂ ਕਿਸੇ ਦਾ ਅਧਿਕਾਰ, ਮੈਂ ਕਿਸੇ ਦੇ ਕੰਮ ਦੇ ਵਿੱਚ ਰੁਕਾਵਟ ਨਹੀਂ ਬਣਦਾ, ਕੋਈ ਉਹ ਨਹੀਂ ਬਣਦਾ। ਤੇ ਅਸੀਂ ਤਾਂ ਉਰੇ ਖੁਸ਼ੀ ਜ਼ਾਹਰ ਕਰਨ ਲਈ ਆਏ ਆ ਕਿ ਭਾਈ ਜਿਹੜਾ ਸਾਡਾ ਲਿਆਂਦਾ ਹੋਇਆ ਪ੍ਰੋਜੈਕਟ ਸੀ, ਉਹ ਕੰਪਲੀਟ ਹੋ ਗਿਆ ਬਸ। ਤੇ ਪਬਲਿਕ ਨੂੰ ਜਿਹੜੀ ਅਸੀਂ ਪ੍ਰੋਮਿਸ ਕੀਤਾ ਸੀ, ਉਹ ਸਾਡਾ ਕੀਤਾ ਹੋਇਆ ਪੂਰਾ ਹੋ ਗਿਆ ਬਸ। ਤੇ ਨਿਕਲਣਾ ਤੇ ਤੁਸੀਂ ਨਹੀਂ ਕਰਨ ਦੇਣਾ ਹੈਗਾ, that's your duty, ਠੀਕ ਹੈ ਨੀ? ਤੇ ਇੰਨਾ ਕੁ ਮੈਂ ਜ਼ਰੂਰ ਕਹਾਂਗਾ ਕਿ ਇਹ ਕੋਈ ਗੱਲ ਨਹੀਂ, ਇਹੋ ਜਿਹੇ ਕੰਮਾਂ 'ਚ ਤੁਸੀਂ ਨਾ ਪਾਓ। ਤੇ ਜਿਹੜਾ ਕੰਮ ਜਿਹੜੇ ਕਰਨੇ ਸਾਡੇ, ਅਸੀਂ ਜੇ ਤੁਹਾਡਾ ਕੋਈ ਕੰਮ 'ਚ ਉਹਨਾਂ ਦੇ ਵਿੱਚ ਦਖਲ ਦੇ ਰਹੇ ਹੈਗੇ ਆ, ਕੋਈ ਰੋਕ ਰਹੇ ਆ ਕੰਮ ਨੂੰ, ਹਾਂ, ਠੀਕ ਹੈ ਨੀ? ਠੀਕ ਹੈ ਨੀ? ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਵੰਡੋ ਯਾਰ ਤੁਸੀਂ।
ਲੱਡੂ ਰੱਖ ਲਈ ਜਿਹੜਾ।
ਹੈਂ?
ਲੱਡੂ ਪੁਲਿਸ।
ਲਿਆਓ, ਦਿਓ ਤੁਸੀਂ। ਆਓ ਸਰ, ਆਓ ਜੀ। ਤੁਹਾਨੂੰ ਪਹਿਲਾਂ ਮੈਨੂੰ ਇੱਕ ਦੱਸੋ, ਤੁਹਾਨੂੰ ਤਕਲੀਫ ਕੀ ਹੁੰਦੀ ਹੈ ਹਰਦਿਆਲ ਸਿੰਘ ਦੇ ਆਉਣ ਦੀ, ਹੈ? ਹਰ ਥਾਂ ਤੇ ਹੀ ਤੁਸੀਂ ਰੁਕਾਵਟ ਬਣਦੇ ਆ, ਹਰ ਥਾਂ ਤੇ।
ਚਲੋ ਯਾਰ ਬਾਈ।
ਹਾਂ, ਚਲੋ ਯਾਰ ਪਿੱਛੇ। ਲਿਆਓ, ਪਹਿਲਾਂ ਸਾਡੇ ਲੱਡੂ ਵਾਪਸ ਕਰੋ ਜਿਹੜੇ ਲਿਆਂਦੇ ਹੋਏ। ਪਹਿਲਾਂ ਸਾਡੇ ਲੱਡੂ ਵਾਪਸ ਕਰੋ ਨਿਸ਼ਾਨ ਸਿੰਘ। ਹਾਂ, ਨਹੀਂ ਨਹੀਂ, ਦਿਓ ਉਹ ਤੁਸੀਂ। How you can stop ਯਾਰ ਕਿਸੇ ਦੇ? ਲਿਆਓ ਫਿਰ, ਦਿਓ ਤੁਸੀਂ। ਤੁਸੀਂ ਨਹੀਂ ਹੋਣ ਦਿੰਦੇ, ਤੁਸੀਂ ਪੂਰੀ ਗੱਲ। ਹਾਂ, ਪਹਿਲਾਂ ਲੱਡੂ ਲਿਆ, ਪਹਿਲਾਂ ਲੱਡੂ, ਮੇਰਾ ਲੱਡੂਆਂ, ਹਾਂ, ਲੱਡੂਆਂ ਦਾ ਡੱਬਾ ਦਿਓ ਮੇਰਾ। ਹਾਂ, ਠੀਕ ਹੈ।
ਇੱਧਰ ਆ ਰਣਜੀਤ ਭਾਈ।
ਤੁਸੀਂ
ਕੀ ਕਹਿਣਾ ਚਾਹੋਗੇ ਕੰਬੋਜ ਸਾਹਿਬ?
ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਸਰ, ਪਹਿਲਾਂ ਲੱਡੂਆਂ ਦਾ ਡੱਬਾ ਦਿਓ, ਕਿੱਥੇ ਹੈ? ਹੈਂ?
ਕੰਬੋਜ ਸਾਹਿਬ,
ਦਿਓ ਵਾਪਸ।
ਕੀ ਕਹਿਣਾ ਚਾਹੋਗੇ ਜੀ?
ਹੈਂ?
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਅੱਜ ਦਾ ਕੀ ਪ੍ਰੋਗਰਾਮ ਸੀ ਜੀ ਆਪਣਾ?
ਯਾਰ, ਇੱਕ ਮਿੰਟ, ਗੱਲ ਤਾਂ ਕਰ ਲੈਣ ਦਿਓ।
ਐਸਐਚਓ ਸਾਹਿਬ, ਅਰੈਸਟ ਕਰ ਰਹੇ ਹੋ ਤੁਸੀਂ ਐਮਐਲਏ ਸਾਹਿਬ ਨੂੰ।
ਐਮਐਲਏ ਸਾਹਿਬ, ਕੀ ਪ੍ਰੋਗਰਾਮ ਸੀ ਅੱਜ?
ਪਲੀਜ਼।
ਕੋਈ ਨਹੀਂ ਜੀ, ਕੋਈ ਗੱਲ ਨਹੀਂ।
ਕੀ ਪ੍ਰੋਗਰਾਮ? ਤੁਸੀਂ ਸਰਕਾਰੀ ਗੱਡੀ ਬਿਠਾ ਕੇ ਲਿਜਾ ਰਹੇ ਹੋ, ਕੀ ਕਾਰਨ ਹੈ?
ਇਹਨਾਂ ਦੀ
ਇਹਨਾਂ ਦੀ ਆਪਣੀ ਗੱਡੀ ਆ।
ਨਹੀਂ ਨਹੀਂ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੇਰੀ ਕੋਈ ਗੱਡੀ ਨਹੀਂ ਹੈਗੀ ਇਹ।
ਕੰਬੋਜ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ?
ਚਲੋ ਬੈਠੋ ਜੀ, ਬੈਠੋ। ਨਹੀਂ ਨਹੀਂ, ਮੈਂ ਆਪਣੀ ਮੈਂ ਆਪਣੀ ਗੱਡੀ।
ਕੰਬੋਜ ਸਾਹਿਬ, ਕੀ ਕਹਿਣਾ ਚਾਹੁੰਦੇ? ਕੀ ਕਹਿਣਾ ਚਾਹੁੰਦੇ?
ਗੱਲ ਇਹ ਆ ਵੀ ਇਹ ਤੁਹਾਨੂੰ ਪਤਾ ਹੋਏਗਾ, ਇਹ 1947 ਤੋਂ ਬਾਅਦ ਬੜੀ ਵੱਡੀ ਇੱਕ ਮੰਗ ਸੀਗੀ ਇਹ ਇਲਾਕੇ ਦੇ ਲੋਕਾਂ ਦੀ।
ਥੋੜਾ ਥੋੜਾ ਸਾਈਡ, ਇੱਕ ਮਿੰਟ, ਗੱਲ ਤਾਂ ਕਰਨੀ।
ਹਾਂਜੀ। ਕਿ ਇਲਾਕੇ ਦੇ ਲੋਕਾਂ ਦੀ ਮੰਗ ਸੀ, ਇਹਨਾਂ ਦੀ ਮੰਗ ਨੂੰ ਹਰਦਿਆਲ ਸਿੰਘ ਨੇ ਉਦੋਂ ਪੂਰਾ ਕਰਾਇਆ। ਮੈਂ 26 ਕਰੋੜ ਰੁਪਇਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ। ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ, ਉਹ ਹਰਦਿਆਲ ਸਿੰਘ ਦੀਆਂ ਅੱਜ ਸੱਧਰਾਂ ਪੂਰੀਆਂ ਹੋ ਗਈਆਂ ਅਤੇ ਮੈਂ ਕੰਪਲੀਟ।
ਸਰ, ਬਾਈਟ ਤਾਂ ਕਰਨ ਦਿਓ ਸਰ। ਇਹ ਧੱਕਾ ਹੈ ਸਰ। ਸਰ, ਉਹਨਾਂ ਨੂੰ ਆਪਣੀ ਗੱਲ ਰੱਖਣ ਦਿਓ। ਨਹੀਂ ਨਹੀਂ, ਇਹ ਗੱਲ ਧੱਕਾ ਹੈ। ਇਸ ਤਰ੍ਹਾਂ ਥੋੜ੍ਹਾ ਧੱਕਾ ਕਰੋਗੇ। ਨਹੀਂ, ਸਾਨੂੰ ਮਾਰੋਗੇ ਧੱਕੇ, ਫਿਰ ਸਾਨੂੰ ਮਾਰੋਗੇ ਧੱਕੇ, ਪੱਤਰਕਾਰਾਂ ਨੂੰ ਮਾਰੋਗੇ ਧੱਕੇ, ਇਹ ਪੱਤਰਕਾਰਾਂ ਨੂੰ ਮਾਰੋਗੇ ਧੱਕੇ, ਪੱਤਰਕਾਰਾਂ ਨੂੰ ਮਾਰੋਗੇ ਧੱਕੇ। ਹਾਂਜੀ ਕੰਬੋਜ ਸਾਹਿਬ, ਕੀ ਕਹਿਣਾ?
ਤੁਹਾਡੇ ਸਾਹਮਣੇ ਹੀ ਹੋ ਰਿਹਾ ਜੀ ਜੋ।
ਅਸੀਂ ਕੁਝ ਨਹੀਂ ਕਰ ਰਹੇ, ਸਾਨੂੰ ਗੱਲ ਤਾਂ ਕਰਨ ਦਿਓ, ਸਾਨੂੰ ਗੱਲ ਤਾਂ ਕਰਨ ਦਿਓ ਪੂਰੀ।
ਉੱਥੇ ਚੱਲ ਜਾਓ।
ਅਸੀਂ ਕਿਹੜਾ ਕੋਈ ਇੰਟਰਫੇਅਰ ਕਰ ਰਹੇ? ਤੁਸੀਂ ਜੋ ਮਰਜ਼ੀ ਕਰੋ, ਸਾਨੂੰ ਗੱਲ ਤਾਂ ਕਰਨ ਦਿਓ ਉਹਨਾਂ ਨਾਲ।
ਕਰਨੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਡੈਮੋਕ੍ਰੇਸੀ ਹੈ, ਤੁਸੀਂ ਖਤਮ ਹੀ ਕਰ ਚੱਲੇ ਆ। ਤੇ ਮੈਂ ਤਾਂ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ। ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ। ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ। ਲਈ ਜਾਣ, ਮੈਨੂੰ ਉਸ ਗੱਲ ਤੇ ਕੋਈ ਅਸਰ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਿਖਾਣਾ ਚਾਹੁੰਦੇ ਸੀ, ਲਿਖਾਇਆ ਹਰਦਿਆਲ ਸਿੰਘ ਨੇ 1000 ਕਰੋੜ ਰੁਪਇਆ ਲਾ ਕੇ ਇੱਥੇ। ਮੈਂ ਤੁਹਾਨੂੰ ਦੱਸਾਂ, ਜੇ ਅੱਜ ਹਰਦਿਆਲ ਸਿੰਘ ਨੇ ਕੀਤਾ ਸੀ, 171 ਕਰੋੜ ਰੁਪਇਆ ਮੈਂ ਪੀਣ ਵਾਲੇ ਪਾਣੀ ਦੇ ਲੈ ਕੇ ਆਇਆ ਸੀਗਾ। ਅੱਜ ਤੁਸੀਂ ਦੇਖੋ ਕਿ ਉਹ ਪਿੰਡ ਪਿੰਡ 'ਚ ਜਿਹੜਾ ਹੈਗਾ ਉਹ BML ਤੋਂ ਪਾਣੀ ਜਾ ਰਿਹਾ ਹੈਗਾ। 200 ਕਰੋੜ ਰੁਪਇਆ ਲਾ ਕੇ ਮੈਂ ਨਹਿਰ ਕਢਾਈ ਸੀ ਤੇ ਜਿਹੜੀ ਬਨੂੜ ਕੈਨਾਲ ਲੈ ਕੇ ਆਇਆ, ਇਲਾਕੇ ਦੇ ਪਿੰਡ ਪਿੰਡ ਦੇ ਵਿੱਚੋਂ ਜਿਹੜਾ ਪਾਣੀ ਆ ਹੋ ਗਿਆ। ਨੌ ਪੁਲ ਬਣਵਾਏ ਹਰਦਿਆਲ ਸਿੰਘ ਨੇ, ਜਿਹਦੇ ਵਿੱਚ ਇਹ ਵੀ ਪੁਲ ਸੀਗਾ। ਅੱਜ ਉਹ ਬਣਦੇ ਬਣਦੇ ਅੱਜ ਕੰਪਲੀਟ ਹੋਏ ਹੈਗੇ ਆ। ਪੂਰੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਵੱਡੀਆਂ ਸੜਕਾਂ ਦੇ ਨਾਲ ਜੋੜਿਆ।
ਕੰਬੋਜ ਸਾਹਿਬ, ਕੰਬੋਜ ਸਾਹਿਬ, ਕੰਬੋਜ ਸਾਹਿਬ, ਕੰਬੋਜ ਸਾਹਿਬ, ਸੱਤਾਧਾਰੀ ਪਾਰਟੀ ਇਹ ਕਹਿ ਰਹੀ ਹੈ ਕਿ ਜੇ ਅੰਗਰੇਜ਼ਾਂ ਨੇ ਲਾਈਨਾਂ ਬਣਾਈਆਂ ਤਾਂ ਅੰਗਰੇਜ਼ ਕਰਨਗੇ ਉਰੇ ਉਦਘਾਟਨ, ਅੱਜ ਕੰਬੋਜ ਸਾਹਿਬ ਕਰਨ ਆ ਗਏ।
ਮੇਰਾ ਨਬਾਰਡ ਚੋਂ ਉਸ
ਜਿਹੜੀ ਸੱਤਾਧਾਰ ਪਾਰਟੀ ਹੈ, ਉਹ ਇਹ ਕਹਿ ਰਹੀ ਹੈ।
ਮੈਂ ਤਾਂ ਇੱਥੇ ਖੁਸ਼ੀ ਜ਼ਾਹਰ ਕਰਨ ਆਇਆ ਸੀ, ਲੱਡੂ ਵੰਡਣ ਆਇਆ ਸੀ।
ਕੀ ਮਸਲਾ ਹੋਇਆ ਜੀ? ਇੱਥੇ ਕਾਫੀ ਫੋਰਸ ਕੀਤੀ ਹੈ।
ਫੋਰਸ ਤਾਂ ਜੀ ਇੱਥੇ ਜਿਹੜਾ ਪੁਲ ਹੈ ਜੀ ਅਧੂਰਾ, ਇਹ ਬਣਿਆ ਨਹੀਂ। ਉਦੋਂ ਸਾਰੇ ਪ੍ਰੈਸ ਵਾਲੇ ਇੱਥੇ ਹੀ ਸੀਗੇ। ਪਰਸੋਂ ਕੀ ਹੋਇਆ ਸੀਗਾ, ਜਿਹੜੀ ਲੇਬਰ ਕੰਮ ਕਰ ਰਹੀ ਹੈ, ਉਹਨਾਂ ਨੂੰ ਇੱਕ ਮੋਟਰਸਾਈਕਲ ਵਾਲਾ ਹਿੱਟ ਕਰ ਗਿਆ। ਤੁਹਾਡੇ ਸਾਹਮਣੇ ਹੀ ਪ੍ਰੈਸ ਨੇ ਵੀ ਖਬਰ ਲਾਈ ਸੀਗੀ। ਉਹਦੇ ਕਰਕੇ ਜੇ ਪੁਲ ਅਧੂਰਾ ਹੈ, ਅਧੂਰੇ ਪੁਲ ਦੇ ਵਿੱਚ ਕੱਲ੍ਹ ਨੂੰ ਇਹ ਮਤਲਬ ਥੋੜ੍ਹਾ ਜਿਹਾ ਕਿਸੇ ਮਤਲਬ ਪਬਲਿਕ ਨੂੰ ਪਤਾ ਲੱਗਦਾ ਵੀ ਇਹ ਪੁਲ ਖੁੱਲ੍ਹ ਗਿਆ, ਇੱਥੇ ਇਕੱਲਾ ਟ੍ਰੈਫਿਕ ਆਊਗੀ। ਟ੍ਰੈਫਿਕ ਆਉਣ ਦੇ ਨਾਲ ਪਰਸੋਂ ਵੀ ਲੇਬਰ ਵਾਲੇ ਪਤਾ ਪ੍ਰੈਸ ਨੂੰ ਧਰਨਾ ਲਾ ਕੇ ਬਹਿ ਗਏ ਸੀਗੇ। ਫਿਰ ਦੁਬਾਰੇ ਧਰਨਾ ਲੱਗੂਗਾ, ਪੁਲ ਦਾ ਕੰਮ ਬੰਦ ਹੋਊਗਾ, ਫਿਰ ਟਾਈਮ ਲੱਗੂਗਾ। ਉਹਦੇ ਕਰਕੇ ਜੇ ਪੁਲ ਬਿਲਕੁਲ ਅਧੂਰਾ ਹੈ, ਪੁਲ ਦਾ ਕੰਮ ਜੇ ਕੋਈ ਮਤਲਬ ਕੰਪਲੀਟ ਨਹੀਂ ਹੈਗਾ, ਉਹਦੇ ਕਰਕੇ ਅਸੀਂ ਰੋਕ ਰਹੇ ਹਾਂ ਵੀ ਅਜੇ ਤੱਕ ਵਗੈਰਾ ਨਹੀਂ ਕਰ ਇਹ ਗੱਲ।
ਸਰ, ਅਧੂਰਾ ਸੀਗਾ ਤਾਂ ਫਿਰ ਕੱਲ ਮੈਡਮ ਤਾਂ ਉਦਘਾਟਨ ਕਰ ਰਹੇ ਆ।
ਉਹ ਲੱਗੇ ਕੋਈ ਬੈਰੀਕੇਡ ਵਗੈਰਾ, ਤੁਹਾਡੇ ਸਾਹਮਣੇ ਮਸ਼ੀਨਾਂ ਲੱਗ ਰਹੀਆਂ ਜੀ, ਉਹ ਲੱਗ ਰਹੀਆਂ, ਚੱਕ ਰਹੇ ਹਾਂ ਅਸੀਂ, ਬੈਰੀਕੇਡ ਵਗੈਰਾ ਚੁਕਾ ਰਹੇ ਹਾਂ, ਹੋਰ ਜਿਹੜੇ ਅੜਕਣਾਂ ਨੇ ਉਹ ਖੋਲ੍ਹ ਰਹੇ ਹਾਂ। ਉਹ ਖੁੱਲ੍ਹ ਜੂਗਾ ਕੱਲ੍ਹ ਤੱਕ ਤੇ ਕਰ ਦੇਣਾ। ਨਹੀਂ, ਇਹ ਨਹੀਂ ਪਤਾ ਜੀ ਸਾਨੂੰ ਲੱਡੂ ਵੰਡਣ ਆਏ ਸੀ, ਕੀ ਕਰਨਾ ਆਏ ਸੀ।
ਪੁਲਿਸ ਨੇ ਤੁਹਾਡੇ ਮੁਲਾਜ਼ਮ ਜਿਹੜੇ ਨੇ ਫੜਦੇ ਹੋਏ ਨਜ਼ਰ ਆ ਰਹੇ ਨੇ।
ਉਹ ਤੁਹਾਨੂੰ ਪਤਾ ਹੋਊਗਾ ਜੀ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਸ਼ਹਿਰ ਹੈ ਆਪਣਾ, ਸ਼ਹਿਰ ਦੀ ਬਗੈਰ ਵਜ੍ਹਾ ਤੋਂ ਕੋਈ ਸ਼ਾਂਤੀ ਬੜਾ ਵਧੀਆ ਸ਼ਹਿਰ ਹੈ ਇਹ, ਕਾਹਦੇ ਲਈ ਸ਼ਾਂਤੀ ਭੰਗ ਕਰਨੀ ਹੈ ਜੀ? ਠੀਕ ਹੈ।
ਨਹੀਂ ਸਰ, ਪੁਲ ਦੇ ਨੇੜੇ ਜਾਣ ਤੇ ਤੁਸੀਂ ਰੋਕਿਆ ਰੋਕਿਆ, ਲੇਕਿਨ ਉਹ ਜਿਸ ਤਰੀਕੇ ਧੱਕੇ ਮਾਰ ਕੇ ਤੁਸੀਂ ਸਾਈਡ ਤੇ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਫਿਰ ਪਾਰਟੀ ਦੇ ਵਰਕਰ ਵੀ ਖੜੇ ਨੇ।
ਨਹੀਂ, ਕੋਈ ਧੱਕਾ ਨਹੀਂ ਮਾਰਿਆ ਜੀ, ਕੋਈ ਕੁਛ ਨਹੀਂ ਕੀਤਾ ਬਸ।
ਪੁਰਾਣੀ ਆਦਤ ਹੈ ਧੱਕਾ ਕਰਨ ਦੀ। ਜਦੋਂ ਅੱਜ ਸਵੇਰੇ ਅਸੀਂ ਸਵੇਰੇ ਸੋਸ਼ਲ ਮੀਡੀਆ ਤੇ ਪਾਇਆ ਵੀ ਕੱਲ ਸਵੇਰੇ 11 ਵਜੇ ਐਮਐਲਏ ਨੀਨਾ ਮਿੱਤਲ ਜੀ ਇਸ ਪੁਲ ਦਾ ਉਦਘਾਟਨ ਕਰਨਗੇ, ਤਾਂ ਉਸ ਤੋਂ ਬਾਅਦ ਇਹ ਆਪਣੇ ਬੰਦੇ ਲੈ ਕੇ ਧੱਕੇ ਨਾਲ ਪੁਲ ਖੋਲ੍ਹਣ ਆ ਗਏ। ਜੇਸੀਬੀ, ਸਾਨੂੰ ਪਤਾ ਲੱਗਿਆ ਵੀ ਜੇਸੀਬੀ ਮੰਗਾ ਰਹੇ ਹੈ, ਪਰ ਇਹ ਧੱਕੇਸ਼ਾਹੀ ਨਹੀਂ ਕਰਨ ਦਿਆਂਗੇ। ਸਭ ਨੂੰ ਪਤਾ ਵੀ ਇਹ ਪੁਲ ਦਾ ਕੰਮ ਕਿੰਨੇ ਸਮੇਂ ਤੋਂ ਬੰਦ ਸੀ। ਜਦੋਂ ਸਾਡੀ ਸਰਕਾਰ ਆਈ ਹੈ, ਸੈਂਟਰ ਨਾਲ ਮਿਲ ਕੇ, ਸੈਂਟਰ ਨਾਲ ਗੱਲਬਾਤ ਕਰਕੇ ਇਸ ਪੁਲ ਦਾ ਕੰਮ ਸ਼ੁਰੂ ਕਰਾਇਆ। ਜੋ ਇਸ ਪੁਲ ਦੇ ਵਿੱਚ ਔਕੜਾਂ ਸੀਗੀਆਂ, ਉਹ ਸਾਰੀਆਂ ਔਕੜਾਂ ਐਮਐਲਏ ਸਾਹਿਬ ਨੇ ਦੂਰ ਕਰਾ ਕੇ ਇਹ ਪੁਲ ਤਾਂ ਤਿਆਰ ਹੋਇਆ। ਜਿਵੇਂ ਤੁਹਾਨੂੰ ਪਤਾ ਵੀ ਨਲਾਸ ਕੱਟ ਦਾ ਰਸਤਾ, ਉਹ ਵੀ ਅਸੀਂ ਪਾਸ ਕਰਾਇਆ ਸੀ, ਤਾਂ ਉਦੋਂ ਜੱਗਾ ਜੀ ਕਹਿੰਦੇ ਵੀ ਇਹ ਤਾਂ ਕੰਮ ਮੈਂ ਕਰਾਇਆ ਮਹਾਰਾਣੀ ਸਾਹਿਬਾ ਤੋਂ। ਤਾਂ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਜੇ ਤੁਸੀਂ ਕੰਮ ਕਰਾਇਆ ਤਾਂ ਇੱਕ ਵੀ ਪੇਪਰ ਸਾਨੂੰ ਸ਼ੋਅ ਕਰ ਦਿਓ ਵੀ ਜੇ ਤੁਸੀਂ ਕੋਈ ਲੈਟਰ ਲਿਖੀ ਹੈ ਜਾਂ ਕੋਈ ਮਨਜ਼ੂਰੀ ਲੈ ਕੇ ਆਏ ਹੋ। ਤਾਂ ਉਦੋਂ ਵੀ ਅਸੀਂ ਸਾਰੇ ਪੇਪਰ ਜਾਰੀ ਕੀਤੇ ਸੀ ਵੀ ਅਸੀਂ ਐਮਐਲਏ ਸਾਹਿਬ ਨੇ ਕਿਹਨੂੰ ਕਿਹਨੂੰ ਲੈਟਰ ਲਿਖਿਆ, ਕੀ ਕੀ ਉਹਦਾ ਜਵਾਬ ਆਇਆ, ਤੁਹਾਡੇ ਮੀਡੀਆ ਦੇ ਭਰਾਵਾਂ ਅੱਗੇ ਸਾਰਾ ਕੁਝ ਰੱਖਿਆ ਸੀ। ਉਵੇਂ ਹੀ ਇਸ ਪੁਲ ਦਾ ਕੰਮ ਕੀਤਾ ਹੈ, ਤਾਂ ਇਹਦਾ ਵੀ ਕ੍ਰੈਡਿਟ ਲੈਣਾ ਹੋਣਾ ਹਰਦਿਆਲ ਕੰਬੋਜ ਜੀ ਆ ਗਏ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਮੈਸੇਜ ਦਊਂਗਾ ਵੀ ਇੱਕ ਤਾਂ ਅਸੀਂ ਧੱਕੇਸ਼ਾਹੀ ਨਹੀਂ ਸਹਿਣ ਕਰਾਂਗੇ, ਨਾ ਹੀ ਬਰਦਾਸ਼ਤ ਕਰਾਂਗੇ। ਸੈਕੰਡਲੀ ਇਹ ਕਹਿ ਰਿਹਾ ਵੀ ਕੱਲ 11 ਵਜੇ ਪੁਲ ਜਨਤਾ ਲਈ ਖੁੱਲ ਜਾਏਗਾ, ਉਦੋਂ ਬੇਸ਼ੱਕ ਆਉਣ, ਜਿਵੇਂ ਆਮ ਪਬਲਿਕ ਲੰਘੂਗੀ ਇਸ ਪੁਲ ਤੋਂ, ਤਾਂ ਹਰਦਿਆਲ ਕੰਬੋਜ ਵੀ ਲੰਘਣ, ਰਾਜਪੁਰੇ ਦੇ ਨਾਗਰਿਕ ਹੋਣ ਦੇ ਨਾਤੇ ਲੰਘਣ, ਪਰ ਇਦਾਂ ਧੱਕੇਸ਼ਾਹੀ ਨਹੀਂ ਕਰਨ ਦੇਣੀ।
ਹਰਦਿਆਲ ਕੰਬੋਜ ਜਦੋਂ ਉਰੇ ਆਏ ਸੀ, ਕਹਿੰਦੇ ਅਸੀਂ ਲੱਡੂ ਵੰਡਣ ਆਏ ਹਾਂ, ਅਸੀਂ ਕੋਈ ਉਦਘਾਟਨ ਕਰਨ ਨਹੀਂ ਆਏ ਤੇ ਪਰ ਜਿਸ ਤਰ੍ਹਾਂ ਦੂਜੀ ਤਰਫ ਤੁਸੀਂ ਪਾਰਟੀ ਦੇ ਨਾਰੇ ਲਾ ਰਹੇ ਹੋ, ਉੱਧਰ ਲਾ ਰਹੇ ਹੋ, ਇਸ ਨਾਲ ਮਾਹੌਲ ਖਰਾਬ ਨਹੀਂ ਹੋਏਗਾ ਦੋਨੋਂ ਸਾਈਡਾਂ ਦਾ?
ਮਾਹੌਲ ਤਾਂ ਖਰਾਬ ਕਰਨ ਉਹ ਆਏ ਨਾ, ਉਹਨਾਂ ਨੇ ਲੱਡੂ ਵੰਡਣੇ ਸੀ, ਕੱਲ 11 ਵਜੇ ਵੰਡਦੇ।
ਉਹ ਹੈ।
ਜਦੋਂ ਅਸੀਂ ਉਦਘਾਟਨ ਕਰਦੇ, ਸ਼ਹਿਰ ਦੇ ਇੱਕ ਅੱਛੇ ਨਾਗਰਿਕ ਹੋਣ ਦਾ ਸਬੂਤ ਦਿੰਦੇ, ਉਦੋਂ ਲੱਡੂ ਨਾਲ ਲੈ ਕੇ ਆਉਂਦੇ। ਐਮਐਲਏ ਸਾਹਿਬ ਉਦਘਾਟਨ ਕਰਨਗੇ, ਉਦੋਂ ਲੱਡੂ ਵੰਡਣ, ਜਲੇਬੀਆਂ ਵੰਡਣ, ਜੋ ਮਰਜ਼ੀ ਵੰਡਣ, ਪਰ ਗੁੰਡਾਗਰਦੀ ਨਾ ਨਾ ਵੰਡਣ ਰਾਜਪੁਰੇ 'ਚ।